ਅਤੇ ਮੈਨੂੰ ਕਹਿਣ ਲੱਗ ਗਿਆ ਕਿ ਅਸੀਂ ਵੀ ਉੱਧਰੋਂ ਹੀ ਆਏ ਸੀਗੇ ਕਿਸੇ ਟਾਈਮ, ਜਾਂ ਸਾਡੇ ਜਿਹੜੇ ਸੀਗੇ ਵੱਡੇ ਹੈ ਨਾ, ਉਹ ਉੱਧਰੋਂ ਮਤਲਬ ਇੰਡੀਆ, ਪਾਕਿਸਤਾਨ ਜਾਂ ਪੰਜਾਬ ਇੱਧਰੋਂ ਜਿਹੜੇ ਆਏ ਸੀਗੇ, ਕੁਝ ਤੁਰਕੀ 'ਚ ਰੁਕ ਗਏ, ਕੁਝ ਕਿੱਥੇ ਰੁਕ ਗਏ। ਮੈਂ ਫਿਰ ਜਿੱਦਾਂ ਹੁਣ ਇੱਥੇ ਨਾ ਕੁਝ ਜਿਹੜੇ ਲੋਕ ਆ ਬਾਹਲੇ ਜਿੱਦਾਂ ਮਤਲਬ ਗੰਦੇ ਜਿਹੇ ਆ ਜਾਂ ਚੋਰੀਆਂ ਚਾਰੀਆਂ ਜਿਹੀਆਂ ਕਰਦੇ, ਲੱਗ ਗਏ ਅਸੀਂ ਗੱਲਾਂ ਕਰਨ। ਉਹ ਕਹਿੰਦਾ ਕਹਿੰਦਾ ਯਾਰ ਅਸਲ ਦੇ ਵਿੱਚ ਇਹ ਸਾਰੇ ਇੱਦਾਂ ਅਸੀਂ ਨਹੀਂ ਹੈਗੇ, ਵੀ ਸਾਰੇ ਇੱਦਾਂ ਦੇ ਨਹੀਂ ਹੈਗੇ, ਜਿਸ ਵੀ ਸਾਰੇ ਮਾੜੇ ਵੀ ਨਹੀਂ ਹੈਗੇ, ਸਾਰੇ ਚੰਗੇ ਵੀ ਨਹੀਂ ਹੈਗੇ। ਤਕਰੀਬਨ ਉਹਨੇ ਮੈਨੂੰ ਦੱਸਿਆ ਕਿ ਹੁਣ ਤੱਕ ਜਿਹੜੇ ਪ੍ਰੈਜ਼ੈਂਟ ਆ ਨਾ, ਉਹ ਹੈਗੇ ਆ ਜਿਹੜੇ ਆ ਜਿਹੜੇ ਦਸ ਤੋਂ ਗਿਆਰਾਂ ਲੱਖ ਲੋਕ ਜਿਹੜੇ ਆ ਜਿਪਸੀ ਪੂਰੇ ਯੂਰਪ ਦੇ ਵਿੱਚ ਆ, ਮਤਲਬ ਵੱਖ-ਵੱਖ ਕੰਟਰੀਆਂ ਦੇ ਵਿੱਚ। ਅਤੇ ਕਹਿੰਦਾ ਕਿ ਮੈਂ ਤੁਹਾਡੇ ਬਾਰੇ ਵੀ ਪੜ੍ਹਦਾ ਰਹਿੰਦਾ, ਜਿੱਦਾਂ Indian ਖਬਰਾਂ ਉਹ ਪੜ੍ਹਦਾ ਬੰਦਾ, ਪੜ੍ਹਿਆ ਲਿਖਿਆ ਸੀਗਾ। ਕਹਿੰਦਾ ਮੈਂ ਦੇਖਿਆ ਕਿ ਪੁਰਤਗਾਲ ਦੇ ਵਿੱਚ ਜਿਹੜਾ ਤੁਸੀਂ ਇੱਦਾਂ ਪ੍ਰੋਟੈਸਟ ਕਰਦੇ ਆ, ਫਿਰ ਤੁਸੀਂ ਨੌਕਰੀਆਂ ਕਰਕੇ ਜਰਮਨ ਦੇ ਵਿੱਚ, ਫਿਰ ਹੋਰ ਇੱਦਾਂ ਉਹ ਮੇਰੇ ਨਾਲ ਲੱਗ ਗਿਆ ਕਰਨ। ਮੈਂ ਕਿਹਾ ਹਾਂ ਯਾਰ, ਮੈਂ ਕਿਹਾ ਵੀ ਇੱਥੋਂ ਦੇ ਜਿਹੜੇ ਆ ਰੈਜ਼ੀਡੈਂਸ ਕਾਰਡ ਵਗੈਰਾ ਉਹਨਾਂ ਦੀ ਪ੍ਰੋਬਲਮ ਹੈ, ਪੁਰਤਗਾਲ 'ਚ ਚੱਲਦੀ ਆ। ਫਿਰ ਮੈਂ ਕਿਹਾ ਇਹੋ ਜਿਹੇ ਮੈਂ ਕਿਹਾ ਬਹੁਤ ਸਾਰੇ ਜਿਹੜੇ ਪ੍ਰੋਬਲਮ ਆ। ਉਹ ਕਹਿੰਦਾ ਯਾਰ, ਕਹਿੰਦਾ ਤੁਸੀਂ ਜਾਂ ਤਾਂ ਤੁਸੀਂ ਪਾਗਲ ਆ ਜਾਂ ਤੁਹਾਨੂੰ ਪਤਾ ਨਹੀਂ ਹੈਗਾ। ਅਤੇ ਮੈਂ ਸੋਚਿਆ ਵੀ ਯਾਰ ਪਤਾ ਨਹੀਂ ਇਹਨੇ ਕੀ ਗੱਲ ਕਰਨ ਲੱਗਾ, ਕਿਉਂਕਿ ਕੁਝ ਲੋਕਾਂ ਦੇ ਮਾਇੰਡ 'ਚ ਹੁੰਦਾ, ਕੁਝ ਦੇ ਨਹੀਂ ਹੁੰਦਾ ਮਾਇੰਡ ਦੇ ਵਿੱਚ। ਜਿੱਦਾਂ ਮੈਨੂੰ ਤਾਂ ਪਤਾ ਵਾ ਕਿ ਆਪਾਂ ਮੈਂ ਵਾਪਸ ਜਾਣਾ ਇੰਡੀਆ, ਅੱਜ ਨਹੀਂ ਤਾਂ ਕੱਲ੍ਹ ਜਦੋਂ ਵੀ ਜਾਣਾ ਹੈ ਨਾ, ਵੀ ਮੈਂ ਪੈਸੇ ਕਮਾਉਣ ਆਇਆ, ਮੈਨੂੰ ਕੋਈ ਲਾਲਚ ਨਹੀਂ ਇੱਥੋਂ ਦੀ ਪੀ ਆਰ ਦਾ, ਕੋਈ ਲਾਲਚ ਨਹੀਂ ਪਾਸਪੋਰਟ ਦਾ। ਜੇ ਤਾਂ ਤੁਸੀਂ ਪੀ ਆਰ ਵੀ ਲੈਂਦੇ ਜਾਂ ਪਾਸਪੋਰਟ ਵੀ ਲੈਂਦੇ, ਤੁਹਾਡੀ ਮੱਤ, ਤੁਹਾਡਾ ਦਿਮਾਗ ਉਹੀ ਰਹਿੰਦਾ ਹੈ ਨਾ, ਕਿ ਤੁਸੀਂ ਇੱਥੇ ਇਹੋ ਜਿਹੇ ਨਹੀਂ ਬਣ ਚੱਲੇ। ਉਹੀ ਚੀਜ਼ ਉਸ ਬੰਦੇ ਨੇ ਮੈਨੂੰ ਕਹੀ, ਕਹਿੰਦਾ ਵੀ ਤਕਰੀਬਨ ਕਹਿੰਦਾ ਅਸੀਂ ਕਹਿੰਦਾ ਸੌ ਸਾਲ ਤੋਂ ਇੱਥੇ ਰਹਿ ਰਹੇ ਹਾਂ ਕਹਿੰਦਾ, ਠੀਕ ਆ, ਜਿਹੜੇ ਇੱਥੇ ਵਾਲੇ ਲੋਕ ਆ ਕਹਿੰਦਾ ਕਹਿੰਦਾ ਉਹ ਸਾਨੂੰ ਐਕਸੈਪਟ ਨਹੀਂ ਕਰਦੇ ਹੈਗੇ। ਮਤਲਬ ਜਿਹੜੇ ਜਿਪਸੀ ਆ ਜਿਹੜੇ ਉੱਧਰੋਂ ਆਏ ਆ, ਕਹਿੰਦਾ ਵੀ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲੀ ਜਾ ਰਹੀਆਂ, ਕਹਿੰਦਾ ਮਤਲਬ ਇਹਨਾਂ ਇਹਨਾਂ ਨਾਲ ਕਹਿੰਦਾ ਉਹ ਮਤਭੇਦ ਕਰਦੇ ਆ। ਅਤੇ ਕਹਿੰਦਾ ਤੁਹਾਡੇ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਲਾਸਟ ਦਸ ਜਾਂ ਪੰਦਰਾਂ ਸਾਲ ਤੋਂ ਆਏ ਆ, ਤਾਂ ਤੁਸੀਂ ਕਹਿੰਦੇ ਕਿ ਅਸੀਂ ਤਾਂ ਇੱਥੋਂ ਦੇ ਹੋ ਗਏ। ਕਹਿੰਦਾ ਇੱਦਾਂ ਨਹੀਂ ਹੈਗਾ, ਉਹ ਸਿਰਫ ਤੁਹਾਡੀ ਕਹਿੰਦਾ ਸੋਚਣੀ ਆ ਵੀ ਤੁਸੀਂ ਇੱਦਾਂ ਦੇ, ਕਹਿੰਦਾ ਸਾਨੂੰ ਇਹਨਾਂ ਨੇ ਐਕਸੈਪਟ ਨਹੀਂ ਕੀਤਾ ਹੈਗਾ। ਗੱਲ ਵੀ ਸਹੀ ਹੈ ਬੰਦੇ ਦੀ ਹੈ ਨਾ। ਤੁਹਾਨੂੰ ਤੁਸੀਂ ਦੇਖਿਆ ਹੋਣਾ ਜਿਪਸੀਆਂ ਦੇ ਨਾਲ ਥੋੜ੍ਹਾ ਵਿਤਕਰਾ ਕਰਦੇ, ਥੋੜ੍ਹਾ ਕਿ ਜ਼ਿਆਦਾ ਕਰਦੇ ਆ। ਹੁਣ ਉਹਦੇ ਦੋ ਕਾਰਨ, ਇੱਕ ਤਾਂ ਉਹ ਚੋਰੀ ਵਗੈਰਾ ਜਾਂ ਇੱਦਾਂ ਇਹੋ ਜਿਹੀ ਚੀਜ਼ਾਂ ਕਰਦੇ ਆ, ਉਹ ਵੀ ਕਾਰਨ ਹੋ ਸਕਦਾ। ਦੂਜਾ ਕਾਰਨ ਇਹ ਹੈ ਕਿ ਉਹ ਮਤਲਬ ਇਹੋ ਇਹੋ ਜਿਹੇ ਮਾਹੌਲ ਦੇ ਵਿੱਚ ਰਲੇ ਹੀ ਨਹੀਂ ਹੈਗੇ। ਸੋ ਇਹ ਜਿਹੜਾ ਬੰਦਾ ਸੀਗਾ ਜਿਹੜਾ ਮੇਰਾ ਗੱਲ ਕਰਦਾ ਸੀਗਾ, ਇਹ ਕਹਿੰਦਾ ਕਿ ਮੈਂ ਮੇਰਾ ਜਿਹੜਾ ਵਾ ਜਿਹੜਾ ਮੇਰਾ ਦਾਦਾ ਉਹ ਜਿਪਸੀ ਸੀਗਾ, ਠੀਕ ਆ, ਫਿਰ ਜਿਹੜਾ ਮੇਰਾ ਫਾਦਰ ਉਹ ਵੀ ਜਿਪਸੀ ਸੀਗਾ, ਉਹਨੇ ਜਿਹੜਾ ਇੱਧਰਲੀ ਜਿਹੜੀ ਕੁੜੀ ਨਾਲ, ਅਰਮੇਨੀਅਨ ਕੁੜੀ ਨਾਲ ਜਿਹੜਾ ਵਿਆਹ ਕਰਾ ਲਿਆ ਸੀ। ਮਤਲਬ ਹੁਣ ਮੇਰੀ ਮੰਮੀ ਅਰਮੀਨੀਅਨ ਆ, ਬਟ ਉਹ ਕਹਿੰਦਾ ਵੀ ਮੈਂ ਫਿਰ ਮੇਰੀ ਆਦਤਾਂ ਤਾਂ ਕਹਿੰਦਾ ਥੋੜ੍ਹੀਆਂ ਜਿਹੀਆਂ ਹੈਗੀਆਂ ਹੀ ਹੋਈਆਂ, ਕਹਿੰਦਾ ਹੁਣ ਤੁਹਾਡੇ ਵੀ ਬਹੁਤ ਲੋਕਾਂ ਨੇ ਵਿਆਹ ਕਰਾਏ ਆ। ਇੱਦਾਂ ਮੇਰੇ ਨਾਲ ਲੱਗ ਗਿਆ ਗੱਲ। ਮੈਂ ਕਿਹਾ ਯਾਰ ਹਾਂ ਸਹੀ ਹੈ। ਕਹਿੰਦਾ ਯਾਰ ਹੁਣ ਚਲੋ ਅਸੀਂ ਤਾਂ ਕਹਿੰਦਾ ਇੱਥੇ ਹੀ ਰਹਿਣਾ, ਕਹਿੰਦਾ ਵੀ ਅਸੀਂ ਸਾਡੇ ਕੋਲ ਮੁਲਕ ਹੀ ਹੈ ਨਹੀਂ ਕੋਈ, ਤੁਹਾਡੇ ਕੋਲ ਤੁਹਾਡੇ ਮੁਲਕ ਆ, ਕਹਿੰਦਾ ਤੁਹਾਡੇ ਕੋਲ ਤੁਹਾਡੇ ਤੁਹਾਡੇ ਸਾਰੇ ਮਤਲਬ ਫੈਮਲੀਆਂ ਜਾਂ ਇੱਦਾਂ ਵਾ। ਕਹਿੰਦਾ ਕਿ ਤੁਸੀਂ ਇਹ ਸੋਚਦੇ ਆ ਕਿ ਅਸੀਂ ਇੱਥੇ ਆ ਗਏ ਹਾਂ, ਪਾਸਪੋਰਟ ਲਵਾਂਗੇ, ਸਾਡੇ ਨਿਆਣੇ ਇੱਥੇ ਰਹਿਣਗੇ ਜਾਂ ਫਿਰ ਅਸੀਂ ਮਤਲਬ ਕਿ ਇੱਥੋਂ ਦੇ ਹੋ ਕੇ ਰਹਿ ਜਾਂਗੇ, ਮਤਲਬ ਇੱਥੋਂ ਦੇ ਮਤਲਬ ਇਹ ਲੋਕ ਸਾਨੂੰ ਐਕਸੈਪਟ ਕਰਨਗੇ। ਕਹਿੰਦਾ ਨਹੀਂ, ਕਹਿੰਦਾ ਰੇਸਿਸਮ ਹੈਗਾ, ਕਹਿੰਦਾ ਕਿਤੇ ਨਾ ਕਿਤੇ ਵੀ ਇਹ ਨਹੀਂ ਹੈਗਾ ਕਿ ਤੁਹਾਨੂੰ ਇਹ ਐਕਸੈਪਟ ਕਰਨਗੇ ਜਾਂ ਤੁਸੀਂ ਮਤਲਬ ਕਿ ਪੂਰੇ, ਜੇ ਤੁਸੀਂ ਰੋਮਾਨੀਆ 'ਚ ਰਹਿੰਦੇ ਹੋ ਤਾਂ ਪੂਰੇ ਰੋਮੇਨੀਅਨ ਬਣ ਗਏ ਹੋ ਜਾਂ ਤੁਹਾਡੇ ਅੱਗੇ ਨਿਆਣੇ ਰੋਮੇਨੀਅਨ ਬਣਨਗੇ, ਜੇ ਤੁਸੀਂ ਜਰਮਨ 'ਚ ਰਹਿੰਦੇ ਹੋ ਤਾਂ ਤੁਸੀਂ ਜਰਮਨ ਬਣ ਗਏ, ਜੇ ਤੁਸੀਂ ਸਪੇਨ 'ਚ ਰਹਿੰਦੇ ਹੋ ਤੁਸੀਂ ਸਪੈਨਿਸ਼ ਬਣ ਗਏ ਪੂਰੇ ਜਾਂ ਅੱਗੇ, ਹੈ ਨਾ। ਨਹੀਂ ਕਹਿੰਦਾ ਪਾਸਪੋਰਟ ਲੈ ਲੈਣਾ ਜਾਂ ਉੱਥੋਂ ਦੀ ਨੈਸ਼ਨਲਿਟੀ ਲੈ ਲੈਣਾ, ਕਹਿੰਦਾ ਉਹਦੇ 'ਚ ਨਹੀਂ ਹੈਗਾ, ਕਹਿੰਦਾ ਇਹ ਉਹ ਸਿਸਟਮ ਨਹੀਂ ਹੈਗਾ ਕਿ ਤੁਸੀਂ ਪੂਰੇ ਉਹੋ ਜਿਹੇ ਬਣ ਜਾਂਦੇ ਆ। ਕਹਿੰਦਾ ਅਸੀਂ ਕਹਿੰਦਾ ਤਕਰੀਬਨ ਸੌ ਸਾਲ ਤੋਂ ਇੱਥੇ ਰਹਿ ਰਹੇ ਹਾਂ, ਕਹਿੰਦਾ ਅਸੀਂ ਨਹੀਂ ਇਹਨਾਂ ਦੇ ਵਿੱਚ ਰਲ ਸਕੇ। ਹਾਂ, ਬਰੀਡ ਕਹਿੰਦਾ ਚੇਂਜ ਹੋ ਸਕਦੀ ਵੀ ਮਤਲਬ ਕਿਸੇ ਨੇ ਮਤਲਬ ਵਧੀਆ ਮੁੰਡੇ ਨੇ, ਜਿਪਸੀ ਨੇ ਇਹਨਾਂ ਦੀ ਕੁੜੀ ਨਾਲ ਵਿਆਹ ਕਰਾ ਲਿਆ ਜਾਂ ਇਹਨਾਂ ਦੇ ਕਿਸੇ ਕੁੜੀ ਨੇ ਦਾ ਮਤਲਬ ਵਿਆਹ ਕਰਾ ਲਿਆ, ਉਹ ਕਹਿੰਦਾ ਗੱਲ ਅਲੱਗ ਆ। ਬਟ ਜੇ ਤੁਸੀਂ ਕਹਿੰਦੇ ਕਿ ਸਾਰੇ ਸਾਰੇ ਨਹੀਂ, ਕਹਿੰਦਾ ਤੂੰ ਦੇਖਦਾ ਹੀ ਆ ਇੱਥੇ ਤਕਰੀਬਨ ਮੈਂ ਬਲਗਾਰੀਆ ਮੈਂ ਜਾਂਦਾ ਰਹਿੰਦਾ ਵਾਂ, ਫਿਰ ਮੈਂ ਸਰਬੀਆ ਕਈ ਵਾਰੀ ਗਿਆ ਵਾਂ, ਜਿੰਮੀ ਨਾਲ ਵੀ ਹੁੰਦਾ ਮੈਂ ਕਈ ਵਾਰੀ, ਜਿੰਮੀ ਵੀ ਮੈਨੂੰ ਦੱਸਦਾ ਦੁਸਦਾ ਰਹਿੰਦਾ, ਫਿਰ ਰੋਮਾਨੀਆ ਵਿੱਚ ਤਾਂ ਮੈਂ ਰਹਿੰਦਾ ਹਾਂ ਇੱਥੇ ਵੀ, ਫਿਰ ਹੋਰ ਵੀ ਬਹੁਤ ਸਾਰੇ ਮਤਲਬ ਤਕਰੀਬਨ ਸਾਰੇ ਯੂਰਪ ਦੇ ਵਿੱਚ ਹੀ ਮੈਂ ਘੁੰਮਿਆ ਅਤੇ ਕਿਤੇ ਨਾ ਕਿਤੇ ਜਿਪਸੀ ਟੱਕਰ ਹੀ ਜਾਂਦੇ ਆ ਅਤੇ ਉਹ ਫਿਰ ਲੱਗ ਜਾਂਦੇ ਆ ਗੱਲਾਂ ਕਰਨ ਕਿ ਅਸੀਂ ਵੀ Indian ਆ, ਇਹ ਆਊ ਆਪਣਾ ਸਾਡਾ ਬਲੱਡ ਸੇਮ ਆ, ਇੱਦਾਂ ਲੱਗ ਜਾਂਦੇ ਆ ਮਜ਼ਾਕ ਕਰਨ। ਅਤੇ ਗੱਲ ਕਿਤੇ ਵੀ ਕਿਤੇ ਸਹੀ ਆ, ਪਰ ਉਹ ਜਿਹੜਾ ਮਾਹੌਲ ਆ ਜਿੱਦਾਂ ਦਾ, ਉਸ ਮਾਹੌਲ ਦੇ ਵਿੱਚ ਨਹੀਂ ਹੈਗੇ, ਇਹ ਹੇਟ ਕਰਦੇ ਆ, ਮਤਲਬ ਇਹ ਉਹਨਾਂ ਨੂੰ ਚੰਗੇ ਨਹੀਂ ਸਮਝਦੇ ਹੈਗੇ। ਜੇ ਉਹਨਾਂ ਨੂੰ ਚੰਗੇ ਨਹੀਂ ਸਮਝਦੇ ਹੈਗੇ ਤਾਂ ਅਸੀਂ ਇਮੀਗ੍ਰਾਂਟ ਆ, ਅਸੀਂ ਹੁਣ ਆਏ ਹਾਂ, ਅੱਠ ਦਸ ਸਾਲ ਤੋਂ ਹੁਣ ਆਏ ਹਾਂ ਜਿਹੜੇ, ਜਾਂ ਜਿਹੜੇ ਪੰਦਰਾਂ ਸਾਲ ਤੋਂ ਵੀ ਆਏ ਆ, ਸੇਮ ਹੀ ਆ, ਉਹੀ ਸਿਸਟਮ ਆ। ਹੁਣ ਅਮਰੀਕਾ ਵਿੱਚ ਕਾਲਿਆਂ ਨਾਲ ਜਿੱਦਾਂ ਵਿਤਕਰਾ ਕਰਦੇ ਆ, ਫਿਰ ਯੂਰਪ ਦੇ ਵਿੱਚ ਜਿਹੜੇ ਜਿਪਸੀ ਹੋ ਗਏ ਜਾਂ ਹੁਣ ਜਿਹੜੇ ਨਵੇਂ ਏਸ਼ੀਅਨ ਆਉਂਦੇ ਆ, ਹੁਣ ਜ਼ਿਆਦਾ ਟਰੰਪ ਤੋਂ ਬਾਅਦ ਜ਼ਿਆਦਾ ਇੱਥੇ ਇਹਨਾਂ ਨੂੰ ਸਟ੍ਰਿਕਟ ਹੋ ਗਿਆ ਕੰਮ, ਕਿਉਂਕਿ ਉਸ ਬੰਦੇ ਨੇ ਇੱਕ ਜਿਹੜੀ ਨਵੀਂ ਆਦਤ ਜਿਹੀ ਲੋਕਾਂ ਨੂੰ ਪਾ ਤੀ ਕਿ ਇਹਨਾਂ ਨੂੰ ਇਮੀਗ੍ਰਾਂਟ ਨੂੰ ਕੱਢੋ। ਅਤੇ ਉਹੀ ਸਿਸਟਮ ਅਮਰੀਕਾ ਤੋਂ ਬਾਅਦ 'ਚ ਫਿਰ ਕੈਨੇਡਾ 'ਚ, ਉਹ ਤੋਂ ਬਾਅਦ 'ਚ ਹੁਣ ਪੁਰਤਗਾਲ 'ਚ ਚੱਲਿਆ। ਪੁਰਤਗਾਲ ਦਾ ਹੁਣ ਗਾਂਹ ਤੋਂ ਗਾਂਹ ਚੱਲੀ ਜਾਣਾ ਵਾ। ਹੁਣ ਬਹੁਤ ਲੋਕ ਧੜਾ ਧੜ ਜਾ ਰਹੇ ਆ ਸਪੇਨ ਦੇ ਵਿੱਚ, ਜਰਮਨ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੀ ਤੁਹਾਨੂੰ ਰਿਜ਼ਲਟ ਮਿਲਣਾ ਦੇਖਣ ਨੂੰ ਕਿ ਹਾਂ ਵੀ ਨਿਕਲੋ ਇੱਥੋਂ। ਸੋ ਕਿਤੇ ਨਾ ਕਿਤੇ ਹੈ ਤਾਂ ਚੀਜ਼ ਉਹ ਹੁੰਦਾ ਯਾਰ ਵੀ ਨਾ ਵੀ ਇਹ ਸਾਡੇ ਮੁਲਕ ਨਹੀਂ ਹੈਗੇ, ਬਟ ਕੁਝ ਬੰਦੇ ਸੋਚ ਰੱਖਦੇ ਆ ਕਿ ਅਸੀਂ ਇੱਥੇ ਪੈਸੇ ਕਮਾਉਣ ਆਏ ਹਾਂ, ਪੈਸੇ ਕਮਾਏ, ਆਪਦੇ ਘਰ ਦੇ ਹਾਲਾਤ ਠੀਕ ਕੀਤੇ ਆ, ਹਾਲਾਤ ਠੀਕ ਕਰਕੇ ਇੱਥੇ ਕਦੇ ਨਾ ਕਦੇ ਵਾਪਸ ਮੁੜ ਜਾਣਾ ਜਦੋਂ ਸਾਨੂੰ ਲੱਗਿਆ ਕਿ ਹਾਂ ਵੀ ਹੁਣ ਠੀਕ ਆ ਸਾਰਾ ਕੁਛ, ਵੀ ਹੁਣ ਸਾਡੇ ਨਿਆਣੇ ਵੀ ਸਹੀ ਆ, ਅਸੀਂ ਵੀ ਸਹੀ ਆ, ਹੁਣ ਮੁੜਨਾ ਚਾਹੀਦਾ। ਹੁਣ ਕਈ ਲੋਕ ਸੋਚਦੇ ਕਿ ਨਹੀਂ। ਹੁਣ ਆਪਣੇ ਇੱਥੇ ਲਾਸਟ ਮੈਂ ਛੇ ਸੱਤ ਸਾਲ ਤੋਂ ਇੱਥੇ ਹੀ ਆ, ਮੇਰੇ ਨਾਲ ਜਿਹੜੇ ਕੰਮ ਕਰਦੇ ਸੀਗੇ ਜਾਂ ਮੇਰੇ ਤੋਂ ਪਹਿਲਾਂ ਕੰਮ ਕਰਦੇ ਸੀ, ਪਹਿਲੋਂ ਇੱਥੇ ਕੰਮ ਕੀਤਾ, ਕਈ ਇੱਥੋਂ ਜਿਹੜੇ ਆ ਪੁਰਤਗਾਲ ਚੱਲ ਗਏ ਦੋ ਨੰਬਰ ਦੇ ਵਿੱਚ, ਕਈ ਸਪੇਨ ਚੱਲ ਗਏ, ਫਿਰ ਉਹ ਸਪੇਨ ਤੋਂ ਕਿਤੇ ਪੋਲੈਂਡ ਚੱਲ ਗਏ। ਆ ਹੁਣ ਰੀਸੈਂਟਲੀ ਮੁੰਡਿਆਂ ਨੂੰ ਇੱਥੇ ਪੰਜ ਪੰਜ ਸਾਲ ਹੋ ਗਏ ਸੀ। ਪੰਜ ਸਾਲ ਮਤਲਬ ਕਿ ਤੁਹਾਨੂੰ ਪੰਜ ਸਾਲ ਦਾ ਕਾਰਡ ਮਿਲ ਜਾਣਾ ਸੀਗਾ ਵਿਦਇਨ ਛੇ ਅੱਠ ਮਹੀਨਿਆਂ ਦੇ ਵਿੱਚ, ਠੀਕ ਆ, ਮਿਲ ਜਾਂਦਾ ਵਾ ਥੋੜ੍ਹਾ ਬਹੁਤਾ ਜਿਹੜਾ ਤੁਸੀਂ ਡਾਕੂਮੈਂਟ ਦਾ ਪ੍ਰਪਰੇਸ਼ਨ ਕਰੋ ਤਾਂ ਮਿਲ ਜਾਂਦਾ ਵਾ। ਅਤੇ ਉਹ ਇੱਥੋਂ ਚੱਲ ਗਿਆ ਪੋਲੈਂਡ, ਪੋਲੈਂਡ ਤੋਂ ਫਿਰ ਹੋਰ ਕਿਤੇ। ਹੁਣ ਪੋਲੈਂਡ ਇੱਥੋਂ ਤਿੰਨ ਸਾਲ ਪਹਿਲਾਂ ਮੁੰਡੇ ਪੋਲੈਂਡ ਗਏ ਸੀ, ਉਹਨਾਂ ਦੇ ਕਾਰਡ ਨਹੀਂ ਬਣੇ, ਉਹ ਉੱਥੋਂ ਸਪੇਨ ਚੱਲ ਗਏ। ਮਤਲਬ ਚਾਰ ਸਾਲ ਇੱਥੇ ਸਪੈਂਡ ਕੀਤੇ, ਤਿੰਨ ਸਾਲ ਉੱਥੇ, ਉਹ ਤੋਂ ਬਾਅਦ 'ਚ ਫਿਰ ਉਹ ਸਾਡੇ ਤੋਂ ਪਹਿਲਾਂ ਆਏ ਸੀ, ਉਹ ਤੋਂ ਬਾਅਦ 'ਚ ਹੁਣ ਸਪੇਨ ਦੇ ਵਿੱਚ ਆ। ਮਤਲਬ ਨਵੀਂ ਸਟਾਰਟਿੰਗ ਆ। ਜਦ ਕਿ ਇਹਦੇ ਵਿੱਚ ਜਦੋਂ ਰੋਮਾਨੀਆ ਸੀਗੇ ਤਾਂ ਦੋ ਜਾਂ ਤਿੰਨ ਵਾਰੀ ਇੰਡੀਆ ਗਏ ਸੀਗੇ, ਪੋਲੈਂਡ ਤੋਂ ਇੱਕ ਵਾਰੀ ਵੀ ਨਹੀਂ ਇੰਡੀਆ ਗਏ, ਅਤੇ ਤਿੰਨ ਸਾਲ ਪੋਲੈਂਡ, ਢਾਈ ਸ਼ਾਇਦ ਢਾਈ ਕੁ ਸਾਲ ਤਿੰਨ ਪੋਲੈਂਡ ਲਾਏ। ਹੁਣ ਦੋ ਢਾਈ ਸਾਲ ਉਹਨਾਂ ਨੂੰ ਸਪੇਨ ਲਾਉਣੇ ਪੈਣਗੇ, ਯਾਨੀ ਪੰਜ ਸਾਲ ਨਹੀਂ ਜਾਣਾ ਉਹਨਾਂ ਨੇ ਇੰਡੀਆ। ਮਗਰ ਕੋਈ ਪ੍ਰੋਬਲਮ ਹੋ ਜੇ ਮਾਂ ਪਿਓ ਨਾਲ, ਬੱਚਿਆਂ ਨਾਲ, ਵਾਈਫ ਨਾਲ, ਤੇ ਉਹ ਬੰਦਾ ਕਿੱਦਾਂ ਜਾਊ? ਜੇ ਜਾਊਗਾ ਤਾਂ ਵਾਪਸ ਨਹੀਂ ਆਊਗਾ, ਫਿਰ ਬੰਦਾ ਉੱਥੇ ਸਟੱਕ ਹੋ ਜਾਂਦਾ। ਸੋ ਇਹੋ ਜਿਹੀ ਚੀਜ਼ਾਂ ਜਿਹੜੀਆਂ ਥੋੜ੍ਹਾ ਜਿਹਾ ਸੋਚਿਆ ਕਰੋ ਕਿ ਹਾਂ ਯਾਰ ਪੈਸੇ ਕਮਾਓ ਵਧੀਆ, ਇੱਕ ਵਧੀਆ ਕੰਮ ਕਰੋ। ਹਾਂ, ਇਹਨਾਂ ਨਾਲ ਵੀ ਬਣਾ ਕੇ ਰੱਖੋ, ਕਿਉਂਕਿ ਇਹਨਾਂ ਨਾਲ ਇੱਦਾਂ ਕਿ ਆਪਾਂ ਇਹਨਾਂ ਦੇ ਮੁਲਕਾਂ 'ਚ ਆਏ ਹਾਂ, ਨਹੀਂ ਇਹਨਾਂ ਦੇ ਮੁਲਕ ਆ, ਸਾਡੇ ਮੁਲਕ ਨਹੀਂ ਹੈਗੇ। ਹੱਕ ਥੋੜ੍ਹੇ ਬਹੁਤੇ ਸਾਨੂੰ ਮਿਲਦੇ ਆ, ਬਟ ਮੁਲਕ ਇਹਨਾਂ ਦੇ ਆ, ਠੀਕ ਆ। ਸੋ ਇਸ ਕਰਕੇ ਕੰਮ ਤਾਂ ਕਰਨਾ ਹੀ ਪੈਣਾ ਵਾ, ਇੰਡੀਆ ਵੀ ਤੁਸੀਂ ਕਰੋਗੇ, ਇੱਥੇ ਵੀ ਤੁਸੀਂ ਕਰੋਗੇ, ਕੰਮ ਤਾਂ ਕਿਤੇ ਵੀ ਹੈ ਜਿਹੜਾ ਉਹ ਕਰਨਾ ਪੈਣਾ ਵਾ। ਬਟ ਥੋੜ੍ਹਾ ਜਿਹਾ ਇਹਨਾਂ ਨਾਲ ਬਣਾ ਕੇ ਰੱਖੋ, ਵਧੀਆ ਤਰੀਕੇ ਨਾਲ ਬੋਲੋ, ਗੱਲਬਾਤ ਕਰੋ। ਬਟ ਜੇ ਤੁਸੀਂ ਕਹਿੰਦੇ ਕਿ ਅਸੀਂ ਜਿਹੜਾ ਵਾ ਜਰਮਨ 'ਚ ਆ ਕੇ ਜਰਮਨ ਬਣ ਜਾਂਗੇ, ਸਪੇਨ 'ਚ ਆ ਕੇ ਸਪੈਨਿਸ਼ ਬਣ ਜਾਂਗੇ, ਜਾਂ ਰੋਮਾਨੀਆ 'ਚ ਆ ਕੇ ਰੋਮੇਨੀਅਨ ਬਣ ਜਾਂਗੇ, ਇੱਦਾਂ ਦਾ ਨਹੀਂ ਇੱਥੇ ਹੋਣਾ, ਭਾਵੇਂ ਤੁਹਾਡੇ ਨਿਆਣੇ ਵੀ ਹੋਣ, ਕਿਉਂਕਿ ਮੱਤ ਸਾਡੀ ਉਹੋ ਜਿਹੀ ਆ, ਸਾਡਾ ਖੂਨ ਉਹੋ ਜਿਹਾ ਵਾ। ਇਹ ਲੋਕ ਜਿਪਸੀਆਂ ਨੂੰ ਐਕਸੈਪਟ ਨਹੀਂ ਕਰਦੇ, ਜਿਪਸੀ ਇਹਨਾਂ ਵਿੱਚ ਘੁਲੇ ਮਿਲੇ ਨੇ ਜਿਹੜੇ ਸਾਲ ਸਾਲ ਦੋ ਦੋ ਸਾਲ ਤੋਂ ਇੱਥੇ ਆ, ਅਤੇ ਆਪਾਂ ਤਾਂ ਅੱਜ ਆਏ ਹਾਂ। ਫੋਕਸ ਕਰੋ ਸਭ ਤੋਂ ਪਹਿਲਾਂ ਆਪਦੇ, ਜੇ ਤੁਸੀਂ ਪੈਸੇ ਲਾ ਕੇ ਆਏ, ਤੁਹਾਡੇ ਘਰ ਦੇ ਹਾਲਾਤ ਠੀਕ ਨਹੀਂ ਆ, ਉਹ ਠੀਕ ਕਰਨ ਦੀ ਕੋਸ਼ਿਸ਼ ਕਰੋ, ਅਤੇ ਉਹਦੇ ਵਾਸਤੇ ਪੈਸਾ ਚਾਹੀਦਾ, ਅਤੇ ਪੈਸਾ ਤੁਹਾਨੂੰ ਕਮਾਉਣਾ ਪੈਣਾ ਵਾ ਇੱਥੇ, ਉਹਦੇ ਕਰਕੇ ਕੰਮ ਕਰਨਾ ਪੈਣਾ। ਪਹਿਲੀ ਸੋਚ ਇਹ ਰੱਖੋ। ਹਾਂ, ਉਹਦੇ ਤੋਂ ਬਾਅਦ 'ਚ ਹਾਂ ਬੇਰੁਜ਼ਗਾਰੀ ਹੈਗੀ ਹੈ ਇੰਡੀਆ ਪਾਕਿਸਤਾਨ ਦੇ ਵਿੱਚ ਵੀ, ਹਾਂ ਵੀ ਕੰਮ ਕਾਰ ਨਹੀਂ ਹੈਗੇ, ਬੱਚੇ ਸੈੱਟ ਕਰਨੇ ਆ, ਅਤੇ ਉਹ ਵੀ ਆ ਸਕਦੇ, ਬਟ ਕਿਤੇ ਨਾ ਕਿਤੇ ਦਿਮਾਗ 'ਚ ਇਹ ਰੱਖੋ ਕਿ ਜਾਣਾ ਵਾਪਸ ਪੈਣਾ, ਹੁਣ ਵੀ ਉੱਥੇ ਜਾਣਾ ਪੈਣਾ ਵਾ। ਕਿਉਂਕਿ ਜਿੰਨਾ ਕੁ ਮੈਂ ਇਹਨਾਂ ਬਾਰੇ ਸੋਚਦਾ ਜਾਂ ਦੇਖਦਾ ਜਾਂ ਪੜ੍ਹਦਾ ਹਾਂ ਨਾ, ਜਿੱਦਾਂ ਹੁਣ ਬੰਦਾ ਡਿਆ ਸੀ ਮੇਰੇ ਨਾਲ ਗੱਲ ਕਰਨ ਹੈ ਨਾ, ਅਤੇ ਮੈਨੂੰ ਲੱਗਿਆ, ਮੈਂ ਕਿਹਾ ਹਾਂ ਯਾਰ ਸਹੀ ਆ। ਪਰ ਮੇਰੇ ਦਿਮਾਗ ਦੇ ਵਿੱਚ ਇਹ ਪੰਜ ਛੇ ਸਾਲ ਤੋਂ ਪਹਿਲਾਂ ਦਾ ਜਦ ਮੈਂ ਆਇਆ ਸੀਗਾ, ਕਿਉਂਕਿ ਜਦੋਂ ਮੈਂ ਆਇਆ ਸੀ ਮੇਰੇ ਕੋਲ ਉਦੋਂ ਆਪਸ਼ਨ ਸੀਗਾ ਪੁਰਤਗਾਲ ਦਾ, ਅਤੇ ਮੈਨੂੰ ਸੱਤ ਕੁ ਸਾਲ ਹੋ ਗਏ ਅਤੇ ਹੁਣ ਤੱਕ ਮੈਂ ਪਾਸਪੋਰਟ ਸ਼ਾਇਦ ਮੈਨੂੰ ਮਿਲ ਜਾਂਦਾ ਜੇ ਇਹੋ ਜਿਹੇ ਹਾਲਾਤ ਨਾ ਹੁੰਦੇ, ਜਾਂ ਫਿਰ ਮਤਲਬ ਕਿ ਪਾਸਪੋਰਟ ਦੇ ਲਾਗੇ ਪਹੁੰਚ ਜਾਂਦਾ। ਕਈ ਵਾਰੀ ਥੋੜ੍ਹਾ ਕੰਮ ਜਿਹੜਾ ਵਾ ਵਿੱਚ ਫਸ ਜਾਂਦਾ ਵਾ, ਅਦਰਵਾਈਜ਼ ਹੋ ਜਾਂਦਾ ਵਾ ਵੀ ਪੰਜ ਸਾਲ 'ਚ ਪਾਸਪੋਰਟ ਮਿਲ ਜਾਂਦਾ, ਜੇ ਇੱਕ ਦੋ ਸਾਲ ਉੱਪਰ ਲੱਗਦੇ ਵੀ ਤਾਂ ਵੀ ਮੈਂ ਪਾਸਪੋਰਟ ਮੈਨੂੰ ਮਿਲ ਸਕਦਾ ਸੀ, ਪਰ ਮੈਂ ਗਿਆ ਨਹੀਂ ਉਸ। ਜਦੋਂ ਮੈਂ ਪਹਿਲੀ ਵਾਰੀ ਉਸ ਕੰਟਰੀ 'ਚ ਗਿਆ ਤਾਂ ਮੈਂ ਥੋੜ੍ਹਾ ਜਿਹਾ ਦੇਖਿਆ, ਮੈਂ ਇੱਕ ਹਫ਼ਤਾ ਰਿਹਾ, ਮੈਂ ਮੁੜ ਆਇਆ। ਮੈਨੂੰ ਬਹੁਤ ਉੱਥੇ ਕਿਹਾ ਜਿਹੜੇ ਮੇਰੇ ਯਾਰ ਦੋਸਤ ਆ ਜੋ ਵੀ ਹੈ ਨਾ। ਮੈਂ ਕਿਹਾ ਨਹੀਂ ਯਾਰ ਵੀ ਪਿੱਛੇ ਵਾਪਸ ਜਾਣਾ। ਅਤੇ ਇੱਥੇ ਹੁਣ ਮੈਂ ਰੁਕਿਆ, ਇੱਥੇ ਵਧੀਆ ਸਾਰਾ ਕੰਮ ਕਾਰ ਆ, ਠੀਕ ਆ, ਪਰ ਮੇਰੇ ਦਿਮਾਗ 'ਚ ਇਹ ਹੈ ਕਿ ਯਾਰ ਵਾਪਸ ਜਾਵਾਂਗੇ। ਹਾਂ, ਮੈਂ ਨਹੀਂ ਕਹਿੰਦਾ ਤੁਸੀਂ ਸਾਰੇ ਹੈ ਨਾ ਵੀ ਇੱਦਾਂ ਸੋਚੋ ਜਾਂ ਇੱਦਾਂ, ਆਪਦੇ ਘਰ ਦੇ ਹਾਲਾਤ ਦੇਖੋ ਕਿੱਦਾਂ ਦੇ ਹਾਲਾਤ ਆ ਤੁਹਾਡੇ, ਹਾਲਾਤ ਠੀਕ ਕਰੋ। ਹਾਲਾਤ ਠੀਕ ਕਰਨ ਵਾਸਤੇ ਪੈਸੇ ਚਾਹੀਦੇ ਆ। ਸੋ ਪੈਸੇ ਕਮਾਓ, ਐਵੇਂ ਭੱਜਣ ਦੀ ਲੋੜ ਨਹੀਂ ਕਿ ਇੱਥੋਂ ਤੁਸੀਂ ਪੋਲੈਂਡ ਚੱਲ ਗਏ, ਪੋਲੈਂਡ ਤੋਂ ਪੁਰਤਗਾਲ ਚੱਲ ਗਏ, ਪੁਰਤਗਾਲ ਤੋਂ ਸਪੇਨ ਚੱਲ ਗਏ, ਜਰਮਨ ਚੱਲ ਗਏ, ਫਾਇਦਾ ਹੀ ਨਹੀਂ ਕੋਈ। ਉਹਦੇ 'ਚ ਟਾਈਮ ਵੇਸਟ ਹੁੰਦਾ ਵਾ, ਆਉਂਦਾ ਜਾਂਦਾ ਕੁਛ ਨਹੀਂ ਆ। ਮਤਲਬ ਕਮਾ ਤੁਸੀਂ ਕੁਛ ਨਹੀਂ ਰਹੇ, ਗਵਾ ਹੀ ਰਹੇ ਆ ਤੁਸੀਂ। ਸੋ ਇਹੋ ਜਿਹੀ ਚੀਜ਼ਾਂ ਬਾਰੇ ਪਲੀਜ਼ ਸੋਚਿਆ ਕਰੋ ਕਿ ਸਭ ਤੋਂ ਪਹਿਲਾਂ ਪੈਸਾ। ਹੁਣ ਇਹ ਜਿਹੜੇ ਲੋਕ ਆ ਨਾ, ਇਹ ਇੰਗਲੈਂਡ ਦੇ ਵਿੱਚ ਰਹਿੰਦੇ ਆ, ਅਮਰੀਕਾ 'ਚ ਰਹਿੰਦੇ ਆ, ਇਹ ਪੈਸੇ ਕਮਾ ਕੇ ਇੱਥੇ ਆ ਜਾਂਦੇ ਆ, ਆਪਦਾ ਘਰ ਲੈਂਦੇ ਆ। ਇੱਥੇ ਆਪਸ਼ਨ ਬਹੁਤ ਇਹਨਾਂ ਕੋਲ ਕੰਮ ਕਰਨ ਦੇ, ਕਿਤੇ ਵੀ ਸੁਪਰ ਮਾਰਕੀਟ 'ਚ, ਵੇਅਰ ਹਾਊਸ 'ਚ, ਕੰਸਟਰਕਸ਼ਨ 'ਚ, ਕੋਈ ਟੈਕਸੀ ਪਾ ਕੇ, ਕੋਈ ਮਤਲਬ ਇੱਦਾਂ ਦੇ ਕੰਮ ਕਰ ਰਹੇ ਆ ਅਤੇ ਵਧੀਆ ਇਹਨਾਂ ਦਾ ਚੱਲਦਾ ਪਿਆ ਵਾ। ਸੋ ਇਸ ਕਰਕੇ ਪਹਿਲਾਂ ਆਪਦੇ ਘਰ ਦੇ ਹਾਲਾਤ ਜਿਹੜੇ ਆ ਠੀਕ ਕਰੋ। ਹਾਂ ਵੀ ਹਾਲਾਤ ਠੀਕ ਕਰਨੇ ਆ, ਮਤਲਬ ਪੈਸੇ ਕਮਾਉਣੇ ਆ, ਵੀ ਇੱਕ ਇਹੋ ਜਿਹੀ ਲਾਈਫ ਬਣਾਉਣੀ ਆ ਵੀ ਹਾਂ ਵੀ ਆਪਾਂ ਨੂੰ ਕਿਸੇ ਦਾ ਕੁਛ ਦੇਣਾ ਨਾ ਹੋਵੇ, ਘਰ 'ਚ ਕੋਈ ਤੰਗੀ ਨਾ ਹੋਵੇ, ਇਹੋ ਜਿਹਾ ਕੁਛ ਨਾ ਹੋਵੇ। ਪਹਿਲਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਟਰਾਈ ਕਰੋ ਠੀਕ ਕਰਨ ਦੀਆਂ। ਸੋ ਇਹ ਸੀਗੀ ਵੀਡੀਓ, ਕਿਉਂਕਿ ਮੈਂ ਰਾਤੀ ਗੱਲ ਕਰਦਾ ਸੀ, ਮੈਂ ਸੋਚਿਆ ਚਲੋ ਹੈ ਨਾ ਇਹ ਚੀਜ਼ ਸ਼ੇਅਰ ਕਰਨੀ ਚਾਹੀਦੀ ਹੈ, ਵਧੀਆ ਗੱਲ ਆ ਨਾ। ਅਤੇ ਉਸ ਬੰਦੇ ਨਾਲ ਮੇਰੀ ਕਾਫੀ ਇਹਦੀ ਗੱਲ ਹੁੰਦੀ ਰਹੀ ਸੀ, ਕਾਫੀ ਇੱਕ ਡੇਢ ਘੰਟਾ ਗੱਲ ਕਰਦੇ ਰਹੇ, ਅਤੇ ਉਹ ਮੈਂ ਕਿਹਾ ਚਲੋ ਹੈ ਨਾ ਵੀ ਆਪਾਂ ਵੀ ਗੱਲ ਕਰਦੇ ਹਾਂ। ਸੋ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।